ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ ਤੇ thank you, like, comment, share ਕਰਦੇ ਆ ਜੀ, ਸ਼ੁਕਰੀਆ, ਮਿਹਰਬਾਨੀ। ਦੋ ਚਾਰ ਅਲਫਾਜ਼ ਆ, ਸੁਣੋ ਜੀ। ਜੋੜਦਾ ਏਂ ਜਿਨ੍ਹਾਂ ਲਈ ਮਾਇਆ ਤੂੰ ਦੋਸਤਾ, ਜਿਨ੍ਹਾਂ ਲਈ ਜ਼ਮੀਨਾਂ ਜਾਇਦਾਦਾਂ ਤੂੰ ਬਣਾਉਣਾ ਏ, ਰਹਿ ਨਾ ਜਾਵੇ ਕਮੀ ਕੋਈ, ਦਿਨ ਰਾਤ ਇੱਕ ਕਰ ਸਖਤ ਮਿਹਨਤ ਨਾਲ ਜਿਨ੍ਹਾਂ ਲਈ ਕਮਾਉਣਾ ਏ। ਉੱਡ ਗਿਆ ਭੌ ਜਦੋਂ ਤੇਰੇ ਓਏ ਵਜੂਦ ਵਿੱਚੋਂ, ਕੁਝ ਘੜੀਆਂ ਹੀ ਬਸ ਲੋਕਾਂ ਰੋਣਾ ਕੁਰਲਾਉਣਾ ਏ। ਰੱਖਣਾ ਨਹੀਂ ਰਾਤ ਜਿਹੜੇ ਬੰਗਲੇ ਬਣਾਏ ਤੇਰੇ, ਲਿਜਾ ਕੇ ਛੇਤੀ ਸ਼ਮਸ਼ਾਨ ਘਾਟ ਅੱਗ ਲਾਂਬੂ ਲਾਉਣਾ ਏ। ਓਏ ਤੂੰ ਹੋ ਜਾਣਾ ਰਾਖ, ਮੁੱਠ ਹੱਡੀਆਂ ਦੀ ਰਹਿ ਜਾਣਾ, ਤੇ ਪੈ ਜਾਣਾ ਜਿੱਦੇ ਤੇਰਾ ਭੋਗ ਮਿੱਤਰਾ। ਹਫ਼ਤੇ ਦੇ ਵਿੱਚ ਹੋ ਜੂ ਖਤਮ ਕਹਾਣੀ ਤੇ ਮੁੱਕ ਜਾਣਾ ਘਰੋਂ ਤੇਰੇ ਸੋਗ ਮਿੱਤਰਾ, ਮੁੱਕ ਜਾਣਾ ਘਰੋਂ ਤੇਰੇ ਸੋਗ ਮਿੱਤਰਾ। ਦੋ ਅਲਫਾਜ਼ ਹੋਰ ਆ ਜੀ। ਮਾੜੇ ਬੰਦੇ ਦੀ ਨਹੀਂ ਹੁੰਦੀ ਔਕਾਤ ਕਿ ਕਿਸੇ ਨਾਲ ਕਦੇ ਉਹ ਹੋਵੇਗਾ ਨਾਰਾਜ਼ ਬਈ। ਰੱਖਦਾ ਨਹੀਂ ਮਨਾਂ ਵਿੱਚ ਸ਼ਿਕਵੇ ਤੇ ਗਿਲੇ ਕਦੇ, ਤੇ ਨਾ ਹੀ ਕਦੇ ਕਰੇਗਾ ਕਿਸੇ ਤੇ ਇਤਰਾਜ਼ ਬਈ। ਕੋਸ਼ਿਸ਼ ਹਮੇਸ਼ਾ ਉਹਦੀ ਸਵਾਰਨ ਦੀ ਹੁੰਦੀ, ਕਰੇਗਾ ਨਹੀਂ ਕਿਸੇ ਦਾ ਕਾਰਜ ਖਰਾਬ ਬਈ। ਵਕਤਾਂ ਗਰੀਬੀਆਂ ਨਾਲ ਸਹਿਮਿਆ ਉਹ ਹੁੰਦਾ, ਰਹਿੰਦੇ ਆ ਅਧੂਰੇ ਪੂਰੇ ਹੁੰਦੇ ਨਾ ਖੁਆਬ ਬਈ। ਮਾੜਾ ਸਮਾਂ ਵੀ ਆ ਹੁੰਦੀ ਚੰਦਰੀ ਬਲਾ ਭੈੜੀ, ਆਪਣਾ ਹੀ ਹੁੰਦਾ ਡਾਊਨ ਰਹੇਗਾ ਮੋਰਾਲ ਬਈ। ਕੋਟਲੇ ਉਹ ਰਹਿ ਕੇ ਵਾਲਾ ਸੱਚੀਆਂ ਸੁਣਾਉਂਦਾ, ਮੋਗਾ ਜ਼ਿਲ੍ਹਾ ਜਿਹਦਾ ਲਾਗੇ ਪਿੰਡ ਆ ਥਰਾਜ ਬਈ, ਮੋਗਾ ਜ਼ਿਲ੍ਹਾ ਜਿਹਦਾ ਲਾਗੇ ਪਿੰਡ ਆ ਥਰਾਜ ਬਈ। Thank you, love you, ਫੇਰ ਮਿਲਦੇ ਹਾਂ ਜੀ।